ਆ ਬੰਦਾ ਜੀ ਕਾਂਡ ਕਰਕੇ। ਆ ਦੇਖੋ ਜੀ, ਬੱਸ ਸਟੈਂਡ ਕੋਲ, ਪੁਰਾਣੇ ਬੱਸ ਸਟੈਂਡ ਕੋਲ ਜਿਹੜਾ ਬੰਦਾ ਵਿੱਚ ਆ ਰਿਹਾ ਉਹਨੂੰ ਬਣਾ ਰਹੇ ਨੇ।
ਆ ਦੇਖੋ ਜੀ, ਪਟਿਆਲੇ 'ਚ ਨੰਗਾ ਨਾਚ ਹੋ ਰਿਹਾ ਗੱਡੀ ਦਾ। ਇੱਕ ਬੰਦੇ ਨੇ ਦਸ ਪੰਜਾਹ ਬੰਦੇ।
ਕੋਈ ਨਹੀਂ, ਕੋਈ ਨਹੀਂ, ਉਹ ਸਾਰੀ ਵੀਡੀਓ ਹੈਗੀ। ਆ ਦੇਖੋ, ਬੰਦਾ ਨੰਗਾ ਨਾਚ ਕਰ ਰਿਹਾ।
ਉਹ ਸਾਰੀ ਸਾਰੀ ਵੀਡੀਓ ਹੈਗੀ, ਕੋਈ ਨਹੀਂ।
ਉਹ ਪਰੇ ਹੋ ਜਾ।
ਇਹਨੂੰ ਭਾਈ ਛੱਡਣਾ ਨਹੀਂ।
ਬੇਫਿਕਰ ਰਹਿ ਵੀਰੇ, ਮੈਂ ਪਟਿਆਲਾ ਪੋਲਿਟਿਕਸ ਤੋਂ, ਪਟਿਆਲਾ ਪੋਲਿਟਿਕਸ ਤੋਂ ਆ। ਫੜ ਲਓ ਬਈ। ਆ ਦੇਖੋ, ਆ ਦੇਖੋ।
ਓਏ ਉਹ ਪਿੱਛੇ ਹੋ ਜਾ।
ਕੋਈ ਨਹੀਂ ਭਾਜੀ, ਭਾਜੀ ਕੋਈ ਨਹੀਂ, ਮੈਂ ਪਟਿ ਪਟਿਆਲਾ ਪੋਲਿਟਿਕਸ ਤੋਂ ਹੀ ਆ।
ਓਏ ਭਾਜੀ, ਬੰਦੇ ਮਾਰ ਕੇ ਆਇਆ। ਓਏ ਲਾਈਵ ਪਟਿਆਲਾ, ਪਿੱਛੇ ਹੋ ਜਾ। ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ।
ਆ ਦੇਖੋ ਜੀ, ਉਹ ਪਿੱਛੇ ਹੋ ਜਾ। ਆ ਦੇਖੋ ਜੀ, ਆ ਦੇਖੋ, ਪਿੱਛੇ ਹੋ ਜਾ।
ਓ ਪਿੱਛੇ ਹੋ ਜਾ ਅੰਕਲ।
ਉਹ ਵੀਰੇ ਪਿੱਛੇ ਹੋ ਜਾ।
ਓਏ ਆ ਮਾਰ ਦੇ, ਉਤਾਰ ਦੇ, ਓ ਉਤਾਰ ਦੇ।
ਓ ਭਾਈ, ਓ ਭਾਈ ਪਿੱਛੇ ਹੋ ਜਾ। ਆ ਦੇਖੋ ਜੀ, ਓ ਭਾਈ ਪਿੱਛੇ ਹੋ ਜਾ।
ਓਏ ਭੈਣ ਦੇ ਲੋੜਾ ਉੱਧਰ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਓ ਭੈਣ, ਆ ਦੇਖੋ ਜੀ, ਇਹ ਨੰਗਾ ਨਾਚ ਕਰ ਰਿਹਾ ਦੁੱਖ ਨਿਵਾਰਨ ਸਾਹਿਬ ਕੋਲ।
ਫੜੋ ਭੈਣ ਦੇ ਲੋੜੇ ਨੂੰ।
ਆ ਦੇਖੋ,
ਆ ਦੇਖੋ ਜੀ, ਪਟਿਆਲਾ ਪੋਲਿਟਿਕਸ ਤੇ ਲਾਈਵ। ਓਏ ਦੇਖੀ ਬੱਚਾ ਦੇਖ।
ਆ ਦੇਖੋ, ਨੰਗਾ ਨਾਚ ਹੋ ਰਿਹਾ। ਆ ਦੇਖੋ ਜੀ, ਸੜਕਾਂ ਤੇ ਨੰਗਾ ਨਾਚ ਹੋ ਰਿਹਾ। ਆ ਦੇਖੋ।
ਕੀ ਨਾਮ ਹੈ?
ਸਿਮਰਨ।
ਹਾਂ ਸਿਮਰਨ ਜੀ, ਕੀ ਵਾਕਿਆ ਹੋਇਆ ਸੀ ਤੁਸੀਂ ਜਿਹੜਾ ਕਾਬੂ ਕੀਤਾ ਕਾਬੂ ਕੀਤਾ?
ਇਹ ਇੱਥੋਂ ਦੀ ਲਾਹੌਰੀ ਗੇਟ ਤੋਂ ਲੈ ਕੇ, ਪੁਰਾਣੇ ਬੱਸ ਸਟੈਂਡ ਤੋਂ ਲੈ ਕੇ ਦੁਖਨਿਵਾਰਨ ਸਾਹਿਬ ਵਾਲੀ ਪੁਰਾਣੀ ਆਪਣਾ ਪੁਲ ਤੋਂ ਜਾ ਰਿਹਾ ਸੀਗਾ ਤੇ ਕਈਆਂ ਨੂੰ ਫੇਟ ਮਾਰਦਾ ਜਾ ਰਿਹਾ ਸੀ ਇਹ ਬੰਦਾ, ਤੇ ਬਹੁਤ ਬੰਦਿਆਂ ਨੇ ਇਹਦੀ ਵੀਡੀਓ ਵੀ ਬਣਾਈ ਹੈ ਤੇ ਉਹ ਸਾਰੇ ਚੈਨਲਾਂ ਨੂੰ ਵੀ ਦਿੱਤੀ ਹੈ।
ਕਾਰਨ ਕੀ ਲੱਗਿਆ ਤੁਹਾਨੂੰ ਦੇਖਣ ਵਿੱਚ?
ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀਗਾ ਜੀ, ਤੇ ਜਿਹੜਾ ਵੀ ਆ ਰਿਹਾ ਸੀ ਅੱਗੇ, ਮੈਂ ਮੈਂ ਵੀ ਵੀਡੀਓ ਬਣਾਈ ਹੈ ਤਾਂ ਮੈਂ ਵੀ ਲੋਕਾਂ ਨੂੰ ਕਿਹਾ ਵੀ ਸਾਈਡ ਤੇ ਕਰ ਲਓ, ਸਾਈਡ ਤੇ ਹੋ ਜਾਓ, ਉਹਨਾਂ ਦਾ ਬਚਾਅ ਕਰ ਲਓ। ਵਿੱਚ ਬਹੁਤ ਬੰਦਿਆਂ ਨੇ ਵੀਡੀਓ ਬਣਾਈ ਹੈ ਵੀ ਸਾਈਡ ਤੇ ਕੀਤਾ ਇਹਨਾਂ ਨੂੰ।
ਵਿੱਚ ਕਿੰਨੇ ਬੰਦੇ ਸੀ ਗੱਡੀ 'ਚ?
ਗੱਡੀ ਤਿੰਨ ਬੰਦੇ ਸੀਗੇ।
ਹੂੰ ਹੂੰ। ਤੇ ਹੁਣ ਕਿੱਥੋਂ ਦੇ ਪੁਲਿਸ ਨੂੰ?
ਹਾਂ, ਦੇ ਤੇ ਜੀ, ਦੋ ਆਪਣਾ ਦੋ ਦੇ ਤੇ ਤੇ ਇੱਕ ਫਰਾਰ ਹੋ ਗਿਆ, ਤੇ ਜੋ ਕਿ ਨਿਰਮਲ ਸਿੰਘ ਜੀ ਨੇ ਫੜੇ ਹੈ ਤੇ ਪਰਮਜੀਤ ਸਿੰਘ ਜੋ ਟ੍ਰੈਫਿਕ ਇੰਚਾਰਜ ਆਪਣਾ ਟ੍ਰੈਫਿਕ ਉੱਥੇ ਲੱਗੇ ਹੋਏ ਦੁਖਨਿਵਾਰਨ ਸਾਹਿਬ ਕੋਲ।
ਤੁਹਾਡੇ ਕੋਈ ਨੁਕਸਾਨ ਵਗੈਰਾ ਹੋਇਆ?
ਹਾਂਜੀ,
ਤੁਹਾਡੇ ਕੋਲ
ਤੁਹਾਡਾ ਕੋਈ ਨੁਕਸਾਨ?
ਐਕਟਿਵਾ ਚ ਮਾਰਿਆ ਜੀ ਉਹਨਾਂ ਨੇ।
ਤੁਹਾਡੀ
ਇਹਨਾਂ ਦੇ ਐਕਟਿਵਾ 'ਚ ਮਾਰਿਆ ਸਰ।
ਹਾਂਜੀ ਹਾਂਜੀ।
ਦੇਖੋ ਇਸ।
ਹਾਂਜੀ।
ਤੇ ਉਹਨਾਂ ਦੇ ਵੀ ਬ- ਨਿਰਮਲ ਸਿੰਘ ਜੀ ਆ ਗਏ ਸੀ ਮੌਕੇ ਤੇ, ਉਹਨਾਂ ਨੇ ਫੜਿਆ, ਅ, ਫੜ ਕੇ ਉਹਨਾਂ ਨੇ ਅੰਦਰ ਉੱਥੇ ਆਪਣੇ ਟ੍ਰੈਫਿਕ ਦਫ਼ਤਰ ਦੇ ਉਹਦੇ 'ਚ ਰੱਖਿਆ ਬਕਾਇਦਾ।
ਹੁਣ ਕਿੱਦਾਂ ਦੀ ਕਾਰਵਾਈ ਚਾਹੁੰਦੇ?
ਕਾਰਵਾਈ ਇਹ, ਇਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ ਵੀ ਕੱਲ ਨੂੰ ਕਿਸੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਆ, ਉੱਥੇ ਸੰਗਤਾਂ ਵੀ ਜਾ ਰਹੀਆਂ ਸੀ, ਉਹਨਾਂ ਤੇ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਉਹਨਾਂ ਦਾ ਬਚਾਅ ਵਾਸਤੇ ਮੈंने ਆਵਾਜ਼ਾਂ ਮਾਰੀਆਂ ਵੀ ਸਾਈਡ ਤੇ ਹੋ ਜਾਓ, ਸੰਗਤਾਂ ਵੀ ਜਾ ਰਹੀਆਂ ਸੀ ਉਸ ਟਾਈਮ।
ਕਿੰਨੀ ਕੁ ਉਮਰ ਹੋਣੀ ਨੇ ਜਿਹੜੇ ਗੱਡੀ ਚਲਾ ਰਹੇ ਸੀਗੇ?
ਇਹਨਾਂ ਦੀ ਉਮਰ ਵੀਹ ਇੱਕੀ ਸਾਲ ਹੋਣੀ, ਅਠਾਰਾਂ ਵੀਹ ਸਾਲ ਇੰਨੀ ਕੁ ਉਮਰ।
ਇੱਕ ਮਿੰਟ, ਕੀ ਨਾਮ ਹੈ ਜੀ?
ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਬਲਵੀਰ ਜੀ, ਕੀ ਹੋਇਆ, ਕਿਹੜੀ ਜਗ੍ਹਾ ਦੀ ਮਾਮਲਾ?
ਦੇਖੋ ਜੀ, ਸਵਾਰੀ ਲੈ ਕੇ ਜਾ ਰਿਹਾ ਥਾ, ਇਹਨੇ ਬਹੁਤ ਤੇਜ਼ ਆ ਰਿਹਾ ਗੱਡੀ ਲੈ ਕੇ। ਪਹਿਲਾਂ ਅੱਗੇ ਬੰਪ ਮਾਰਿਆ ਇਹਨੇ, ਫਿਰ ਬਾਅਦ ਵਿੱਚ ਪਿੱਛੇ ਮੈਂ ਗੱਡੀ ਸਾਈਡ ਕੱਢਣ ਲੱਗਿਆ, ਉਹਨੇ ਪਿੱਛੋਂ ਬੰਪਰ ਤੋੜ ਕੇ ਗੱਡੀ ਭੱਜ ਗਿਆ ਇੱਕਦਮ।
ਪਤਾ ਨਹੀਂ ਇਹ ਤੇ ਪਿੱਛੇ ਇੱਕ ਅ, ਮੋਟਰਸਾਈਕਲ ਵਾਲਾ ਮਗਰ ਪੈ ਗਿਆ, ਮੋਟਰਸਾਈਕਲ ਵਾਲਾ ਚਲਾ ਗਿਆ ਪਿੱਛੇ ਉਹਦੇ, ਉਹਦੇ ਖਵਾਨ ਸਾਹਿਬ ਕੋਲ ਇਹਨੇ ਫੜ ਲਿਆ। ਉੱਥੇ ਗੱਡੀ ਦੀ ਤੋੜ ਭੰਨਤੀ ਉਹਦੇ ਨੇ, ਗੱਡੀ ਵੀ ਤੋੜ ਭੰਨਤੀ।
ਕਾਫੀ ਪਬਲਿਕ ਤੇ ਚੜਾ ਕੇ ਗਿਆ ਵਾ, ਕਾਫੀ ਪਬਲਿਕ ਤੇ ਚੜਾ ਗਿਆ।
ਇਹਨਾਂ ਨੇ ਸੁਣਿਆ ਨਹੀਂ, ਸਾਡੀ ਪੁਲਿਸ ਵਾਲਿਆਂ ਨੇ ਨਹੀਂ ਸੁਣੀ ਇੱਥੇ।
ਇੱਕ ਛੋਟੇ ਜਿਹੇ ਬੱਚੇ ਤੇ ਵੀ ਚੜਾ ਗਿਆ।
ਕਿੰਨੇ ਕੁ ਬੰਦੇ ਸੀਗੇ ਜਿਹਨੇ ਕਿੰਨੀ ਗੱਡੀ ਜਿਹੜੀ ਫਟਰ ਕੀਤੀ ਹੈ?
ਗੱਡੀ ਦੇ ਅੰਦਰ ਦੋ ਹੀ ਬੰਦੇ, ਇੱਕ ਕੁੜੀ ਇੱਕ ਮੁੰਡਾ ਸੀ, ਬਸ ਦੋ ਹੀ ਬੰਦੇ ਸੀ। ਮੈਂ ਕਿਹਾ ਰੁਕ ਜਾ, ਮੈਨੂੰ ਗਾਡਰ ਕੱਢ ਲੈਣ ਦੇ ਜੇ ਨਿਕਲਣੀ ਨਹੀਂ, ਮੇਰੇ ਨਾਲ ਵੀ ਔਖਾ ਹੋ ਗਿਆ। ਫਿਰ ਉਹਨੇ ਗੱਡੀ ਦਾ ਸ਼ੀਸ਼ਾ ਭੰਨਤਾ ਮੁੰਡਿਆਂ ਨੇ, ਘੇਰਾ ਪਾ ਲਿਆ ਸੀ।
ਤੁਹਾਡੀ ਕਿਹੜੀ ਜਗ੍ਹਾ ਹੋਈ ਹੈ? ਤੁਹਾਡੀ ਕਿਹੜੀ ਜਗ੍ਹਾ ਗੱਡੀ ਖੜੀ ਸੀ?
ਕਿ- ਕਿਹੜੀ ਜਗ੍ਹਾ ਤੇ?
ਮੇਰੀ ਉਹ ਖੜੀ ਵੀ ਆ, ਉਹ ਦੇਖੋ।
ਕਿਹੜੀ ਜਗ੍ਹਾ ਹੋਇਆ?
ਨਹੀਂ, ਕਿਹੜੀ ਜਗ੍ਹਾ ਤੇ ਮਾਰ ਕੇ ਗਿਆ ਹੈ?
ਮੇਰੀ ਇਹ ਪ੍ਰੇਮ ਜੂਸ ਵਾਲੇ ਕੋਲ, ਪ੍ਰੇਮ ਜੂਸ ਵਾਲਾ ਲੋਰੀਗੇਟ, ਪੁਰਾਣਾ ਬੱਸ ਸਟੈਂਡ ਦੇ ਕੋਲ,
ਪੁਰਾਣਾ ਬੱਸ ਸਟੈਂਡ, ਪੁਰਾਣੇ ਬੱਸ ਸਟੈਂਡ।
ਸੱਟ ਤਾਂ ਨਹੀਂ ਲੱਗੀ ਤੁਹਾਡੇ?
ਪੂਜਾ ਸਵੀਟ ਦੇ ਸਾਹਮਣੇ।
ਇਹਦੀ ਦਾ ਬਚੋ ਹੋ ਗਿਆ, ਲੇਕਿਨ ਹੋਰ ਪਬਲਿਕ ਦੇ ਬੜਾ ਨੁਕਸਾਨ ਹੋਇਆ।
ਮੈਂ ਤਾਂ ਬਚ ਗਿਆ।
ਇੱਕ ਛੋਟੇ ਜਿਹੇ ਬੱਚੇ ਦੀ ਲੱਤ ਤੋੜ ਗਿਆ। ਉਹ ਰਜਿੰਦਰਾ ਹਜੇ ਦਾਖਲ ਹੈਗਾ ਬੱਚਾ, ਤੇ ਉਹਦਾ ਛੋਟਾ ਜਿਹਾ ਇੱਕ ਭਰਾ ਹੈਗਾ, ਗਰੀਬ ਜਿਹੇ ਹੀ ਹੈਗੇ ਨੇ। ਉਹ ਆ ਕੇ ਕ- ਕਹਿ ਕੇ ਗਏ ਆ ਸਰ ਨੂੰ, ਉਹਨੂੰ ਜਾ ਕੇ ਦਾਖਲ ਕਰਾਇਆ। ਔਰ ਪਬਲਿਕ 'ਚ ਪੰਜ ਛੇ ਲੇਡੀਜ਼ ਹੈਗੀਆਂ ਨੇ ਜਿਨ੍ਹਾਂ ਦੀ ਲੱਤਾਂ ਦੇ ਉੱਤੇ ਗੱਡੀ ਚੜਾ ਗਿਆ।
ਪਤਾ ਲੱਗਿਆ ਕਾਰਨ ਕੀ ਸੀ? ਕਾਰਨ ਕੀ ਪਤਾ ਲੱਗਿਆ ਕਾਰਨ ਦਾ ਕਿ ਨਸ਼ਾ ਕੀਤਾ ਹੋਇਆ ਸੀ ਜਾਂ ਵੈਸੇ ਹੀ ਹੈ ਉਹ?
ਕਾਰਨ ਦਾ ਨਹੀਂ ਪਤਾ ਜੀ, ਉਹ ਉਹਦੇ ਕੋਲੋਂ ਨਾ ਗੱਡੀ ਚੜ ਗਈ ਜਾਂ ਪਤਾ ਨਹੀਂ ਕਿਆ ਹੋਇਆ, ਜਾਂ ਨਸ਼ਾ ਕੀਤਾ ਹੋਣਾ ਉਹਨੇ ਕੁਛ, ਤੇ ਜ- ਪੰਜ ਸੱਤ ਲੇਡੀਜ਼ ਦੀਆਂ ਲੱਤਾਂ ਦੇ ਉੱਤੇ ਵੀ ਗੱਡੀ ਚੜਾ ਕੇ ਗਿਆ। ਜਿਹੜੀ ਆਮ ਪਬਲਿਕ ਜਾ ਰਹੀ ਸੀਗੀ ਰੋਡ ਤੇ, ਇਹਨੇ ਗੱਡੀ ਰੋਕੀ ਨਹੀਂ, ਉਹਨੇ ਡਾਇਰੈਕਟ ਚੜਾਤੀ ਗੱਡੀ।
ਠੀਕ ਹੈ।
ਠੀਕ ਹੈ ਨਾ? ਤੇ ਆਪਾਂ ਤਾਂ ਇਨਸਾਫ ਲੈਣ ਆਏ ਆ। ਸਾਡੀ ਨਵੀਂ ਗੱਡੀ ਹੈ, ਹਜੇ ਅਸੀਂ ਮਤਲਬ ਕਿ ਸਾਲ ਹੀ ਹੋਇਆ ਗੱਡੀ ਲਿੱਤੀ ਨੂੰ। ਸਾਰਾ ਬੰਪਰ ਤੋੜ ਗਿਆ।
ਕਿਹੜੀ ਗੱਡੀ ਤੁਹਾਡੀ?
ਟੀ ਰਿਕਸ਼ਾ ਜਿਹਾ ਲਿਆ ਸੀ ਬੈਟਰੀ ਵਾਲਾ ਦੋ ਲੱਖ ਰੁਪਏ ਦਾ, ਤੇ ਇਹ ਪਿੱਛੋਂ ਸਾਰਾ ਚਿੱਬਾ ਕਰ ਗਿਆ, ਬੰਪਰ ਤੋੜ ਗਿਆ, ਕਾਫੀ ਨੁਕਸਾਨ ਕਰਕੇ ਗਿਆ।
ਹੁਣ ਫੜੇ ਗਏ ਦੋ ਬੰਦੇ?
ਹਾਂਜੀ, ਦੋ ਬੰਦੇ ਇਹਨਾਂ ਨੇ ਫੜ ਲਏ ਨੇ, ਟਾਈਮ ਤੇ ਗੱਡੀ ਵੀ ਫੜੀ ਗਈ ਹੈਗੀ ਹੈ। ਹੁਣ ਗੱਡੀ ਦਾ ਅਸੀਂ ਇਹ ਕਹਿੰਦੇ ਵੀ ਨੰਬਰ ਨੰਬਰ ਨਹੀਂ, ਹਜੇ ਪੁੱਛ ਪੁੱਛ ਕਹਿੰਦੇ ਚੱਲ ਰਹੀ ਹੈ।
ਪਛਾਣ ਹੋ ਗਈ ਕਿੱਥੋਂ ਦੇ ਬੰਦੇ ਸੀਗੇ ਇਹ ਲੋਕ?
ਕਹਿੰਦੇ ਤੁਸੀਂ ਆਪਣੀ ਆਪਣੀ ਕੰਪਲੇਂਟਾਂ ਦੇ ਦਿਓ, ਜਿਹਦਾ ਜਿਹਦਾ ਜੋ ਜੋ ਨੁਕਸਾਨ ਹੋਇਆ ਤੁਸੀਂ ਆਪਣੀ ਆਪਣੀ ਕੰਪਲੇਂਟਾਂ ਦਿਓ, ਤੁਹਾਡਾ ਹਜਰਾਨਾ ਜੋ ਵੀ ਹੋਏਗਾ ਉਹਨੂੰ ਪਰਚਾ ਕਰਾਂਗੇ ਜਾਂ ਤਸੱਲੀ ਦਵਾਈ ਹੈ ਐਸਓਚਓ ਸਾਹਿਬ ਨੇ ਸਾਨੂੰ ਕਿ ਤੁਹਾਡਾ ਮਤਲਬ ਵੀ ਪੂਰਾ ਸੁਣਵਾਈ ਹੋਏਗੀ ਤੁਹਾਡੀ, ਵੀ ਜਿਹੜੇ ਤੁਸੀਂ ਵੀਹ ਪੱਚੀ ਬੰਦੇ ਹੋ ਸਾਰੇ ਇਕੱਠੇ ਹੋ ਕੇ ਕੰਪਲੇਂਟ ਦਿਓ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਬੰਦੇ ਨੇ ਅੰਦਰ ਬੈਠੇ ਹੋਏ ਨੇ, ਸਾਨੂੰ ਤਾਂ ਇਨਸਾਫ ਚਾਹੀਦਾ।
ਕੀ ਮੈਟਰ ਸੀ? ਕਿਹੜੀ ਕੰਪਲੇਂਟ ਤੁਹਾਡੇ ਕੋਲ ਆਈ ਹੈ, ਜਿਹੜਾ ਵਾਕਿਆ ਹੋਇਆ ਗੱਡੀ ਵਾਲਾ ਕੌਣ ਸੀਗੇ?
ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਜੀ, ਕੋਈ ਇੱਕ ਹਰਿਆਣਾ ਨੰਬਰ ਵਾਈਟ ਕਲਰ ਦੀ ਕਾਰ ਸੀਗੀ, ਜਿਹਨੂੰ ਪਬਲਿਕ ਵੱਲੋਂ ਤੇ ਟ੍ਰੈਫਿਕ ਮੁਲਾਜ਼ਮ ਵੱਲੋਂ ਖੰਡਾ ਚੌਂਕ ਦੇ ਕੋਲ ਰੋਕਿਆ ਗਿਆ ਸੀ। ਜੋ ਗੱਲ ਸਾਹਮਣੇ ਆਈ ਹੈ ਵੀ ਇਹਨੇ ਕਈ ਜਗ੍ਹਾ ਤੇ ਐਕਸੀਡੈਂਟ ਕੀਤਾ। ਤੇ
ਕਾਰਨ ਕੀ ਹੈ?
ਇਹਨਾਂ ਨੇ ਨਸ਼ਾ ਵਗੈਰਾ ਕੀਤਾ ਸੀ ਭਾਈ, ਨਸ਼ਾ ਵਗੈਰਾ ਕੀਤਾ ਸੀ?
ਇਹਦੇ ਵਿੱਚ ਜਿਹੜਾ ਡਰਾਈਵਰ ਹੈ ਜੀ, ਉਹ ਤਾਂ ਫਰਾਰ ਹੈ ਫਿਲਹਾਲ ਇਸ ਟਾਈਮ। ਰਾਉਂਡ ਅਪ ਪਬਲਿਕ ਤੋਂ ਹੀ ਖਿਸਕ ਗਿਆ ਸੀ ਮੌਕੇ ਤੋਂ। ਤੇ ਇਹਦੇ 'ਚ ਅਸੀਂ ਜਿਹੜੇ ਕਾਰ 'ਚ ਦੋ ਬੰਦੇ ਬੈਠੇ ਸੀ ਤੇ ਉਹਨਾਂ ਨੂੰ ਦੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਕਿ ਉਹਨੂੰ ਆਇਡੈਂਟੀਫਾਈ।
ਸਰ, ਕਿੰਨੇ ਲੋਕ ਮੌਜੂਦ ਸੀ ਗੱਡੀ ਤੇ?
ਜਿਹੜੀ ਹੁਣ ਤੱਕ ਗੱਲ ਸਾਹਮਣੇ ਆਈ, ਇਹ ਚਾਰ ਪੰਜ ਜਣੇ ਨੇ ਜੀ।
ਪਛਾਣ ਹੋਈ ਕਿੱਥੋਂ ਦੇ ਬੰਦੇ ਇਹ, ਕੌਣ ਹੈ?
ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਕਹਿੰਦਾ ਕਿ ਇੱਕ ਲੇਡੀਜ਼ ਵੀ ਸੀ ਇਹਦੇ ਨਾਲ, ਦਾਰੂ ਦੂਰੂ ਪੀ ਕੇ ਸੀ ਗੱਡੀਆਂ 'ਚ ਬੋਤਲਾਂ।
ਤੁਹਾਨੂੰ ਦੱਸ ਰਿਹਾ, ਆਪਾਂ ਆਪਾਂ ਅਜੇ ਪ੍ਰੀਲਿਮਿਨਰੀ ਸਟੇਜ ਤੇ ਖੜੇ ਹਾਂ। ਇਸ ਚੀਜ਼ ਬਾਰੇ ਤਾਂ ਨਹੀਂ ਕਮੈਂਟ ਕਰ ਸਕਦੇ ਵੀ ਉਹਨਾਂ ਦਾਰੂ ਪੀਤੀ ਹੈ ਕਿ ਨਹੀਂ ਪੀਤੀ।
ਗੱਡੀ ਵਿੱਚ।
ਟੋਟਲ ਕਿੰਨੇ ਵਾਹੀਕਲ ਜਿਹੜੇ ਹੋਏ ਕਰਦੇ ਇੰਜਰਡ ਕਰਦੇ ਆਏ, ਕੋਈ ਆਏ ਤੁਹਾਡੇ ਕੋਲ ਕੰਪਲੇਂਟ ਵਗੈਰਾ ਹੋ ਰਹੀ ਹੈ ਤੁਹਾਡੇ ਕੋਲ?
ਪਬਲਿਕ ਦੇ ਦੱਸਣ ਮੁਤਾਬਕ ਕੀ ਹੈ ਜੀ, ਅਮ, ਇਹ ਕਾਫੀ ਦੇਰ ਇਹਨਾਂ ਨੇ ਸੜਕ ਤੇ ਐਵੇਂ ਇਹੋ ਜਿਹਾ ਹੁੱਲੜਬਾਜ਼ੀ ਕੀਤੀ ਹੈ। ਦੇਖ ਰਹੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ।